ਜਾ ਰਿਹਾ, ਅਰੈਸਟ ਪਾਈ ਜਾ ਰਹੀ ਆ ਜੀ। ਸੋ ਇਹ ਲੁਧਿਆਣਾ ਵੇਰਕਾ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਇਸ ਟਾਈਮ। ਉਹ ਉਹ ਭਾਜੀ, ਉਹ ਮੀਡੀਆ ਵਾਲਾ
ਸਵੇਰ ਦਾ ਲੱਗਾ ਯਾਰ।
ਅੱਛਾ, ਆਪਣੇ ਨਾਲ ਕਰ ਦਿੰਦੇ, ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ, ਉਹ ਕਰ ਦਿੰਦੇ ਆ। ਹਾਂ ਹਾਂ, ਕੋਈ ਨਹੀਂ, ਕੋਈ ਨਹੀਂ। ਸੋ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਆ। ਸੋ ਵੱਡੀ ਕਾਰਵਾਈ ਕਰਦੇ ਪੁਲਿਸ ਪ੍ਰਸ਼ਾਸਨ ਦੇ ਲੋਕ। ਸੋ ਬਿਲਕੁਲ ਵੀ ਕਹਿੰਦੇ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਲੁਧਿਆਣਾ ਸ਼ਹਿਰ ਦਾ। ਸੋ ਸਾਡੀ ਰਿਸਪੌਂਸਿਬਿਲਟੀ ਆ।
ਜਿਹੜਾ ਪਾਣੀ ਹੈ ਉਹ ਇਕੱਲੇ ਅਸੀਂ ਥੋੜਾ ਪੀਣਾ ਹੈ, ਉਹ ਤੇ ਸਰਕਾਰ ਦੇ ਬੰਦਿਆਂ ਨੇ ਵੀ ਪੀਣਾ ਹੈ, ਮੰਤਰੀਆਂ ਨੇ ਵੀ ਪੀਣਾ ਹੈ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਐਮਐਲਏਸ ਨੇ ਵੀ ਪੀਣਾ ਹੈ ਔਰ ਇਨਫੈਕਟ ਇੰਡਸਟਰੀਜ਼ ਜਿਨ੍ਹਾਂ ਨੇ ਉਹ ਵੇਸਟ ਭੇਜਦੇ ਨੇ ਉਹਨਾਂ ਨੇ ਵੀ ਪੀਣਾ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਸਕੈਟਰਡ ਇੰਡਸਟਰੀਜ਼ ਹੈਗੀਆਂ ਨੇ, ਜਿਹੜੀਆਂ ਗੰਦਾ ਪਾਣੀ ਭੇਜਦੀਆਂ ਨੇ, ਇਹਦੇ ਨਾਲ ਜਿਹੜੀ ਕਾਰਪੋਰੇਸ਼ਨ ਦਾ ਵੀ ਜਿਹੜਾ ਵੇਸਟ ਹੈ ਸਾਰਾ ਬੁੱਢੇ ਦਰਿਆ ਦੇ ਅੰਦਰ ਜਾਂਦਾ ਹੈ, ਉਹਦੇ ਵਿੱਚ ਕਰਪਸ਼ਨ ਹੀ ਬਹੁਤ ਹੈ। ਜਿੱਥੇ ਕਿੱਥੇ ਕੋਈ ਪੈਸੇ ਲੈ ਕੇ ਬੰਦ ਕਰ ਦਿੰਦੇ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੇ। ਵੇਖੋ, ਹਰ ਇੱਕ ਬੰਦੇ ਨੂੰ ਅੱਜ ਕੈਂਸਰ ਹੋ ਰਹੀ ਹੈ। ਜਿਵੇਂ ਸ਼ੂਗਰ ਘਰ ਘਰ ਸੀਗੀ, ਅੱਜ ਘਰ ਘਰ ਕੈਂਸਰ ਪਹੁੰਚ ਗਈ ਹੈ। ਔਰ ਮੈਨੂੰ ਲੱਗਦਾ ਵੀ ਆਪਣੀ ਜਨਰੇਸ਼ਨ ਨੂੰ ਜਾਂ ਆਪਾਂ ਨੂੰ ਆਪਣੇ ਆਪ ਨੂੰ ਬਚਾਉਣ ਵਾਸਤੇ ਇਹਦੇ ਉੱਤੇ ਸਟੈਪ ਲੈਣ ਦੀ ਲੋੜ ਹੈ। ਜੇ ਅੱਜ ਅਸੀਂ ਰੋਡ ਦੇ ਉੱਤੇ ਨਹੀਂ ਨਾ ਆਵਾਂਗੇ ਤੇ ਗੰਦਾ ਪੰਜਾਬ ਦੇ ਵਿੱਚ ਹੈਗਾ ਕੀ ਹੈ ਮੈਨੂੰ ਦੱਸੋ? ਨਾ ਤੇ ਇੱਥੇ ਕੋਲਾ ਹੈ, ਨਾ ਇੱਥੇ ਸੋਨਾ ਹੈ, ਨਾ ਕੋਈ ਹੋਰ ਖਾਣ ਹੈ, ਪਾਣੀ ਹੈ ਨਾ। ਪਾਣੀ ਤੇ ਆਲਮੋਸਟ ਉਵੇਂ ਹੀ ਥੱਲੇ ਜਾ ਚੁੱਕਿਆ ਹੈ ਤੇ ਆਪਾਂ ਉਹਨੂੰ ਗੰਦਲਾ ਵੀ ਕਰ ਦਾਂਗੇ ਤੇ ਫਿਰ ਪੀਣ ਯੋਗ ਸਾਡੇ ਵਾਸਤੇ ਰਹੂਗਾ ਕੀ? ਸੋ ਮੈਨੂੰ ਇਹ ਲੱਗਦਾ ਵੀ ਸਾਰਿਆਂ ਨੂੰ ਪਾਣੀ ਵਾਸਤੇ ਅੱਗੇ ਆਉਣਾ ਚਾਹੀਦਾ।
ਤੇ ਇੱਕ ਗੱਲ ਹੋਰ, ਜਿਹੜੀ ਮੁੱਖ ਮੰਤਰੀ ਦੀ ਕੁਰਸੀ ਹੁੰਦੀ ਆ, ਉੱਤੇ ਬਹਿਣ ਤੋਂ ਪਹਿਲਾਂ ਤੇ ਬੰਦੇ ਦੇ ਬਿਆਨ ਹੋਰ ਹੁੰਦੇ, ਜਦੋਂ ਉਸੇ ਕੁਰਸੀ ਦੇ ਉੱਤੇ ਬਹਿ ਜਾਂਦਾ, ਉਸ ਕੁਰਸੀ ਨੂੰ ਕੀ ਇਦਾਂ ਦਾ ਲੱਗਾ ਆ, ਉਹੀ ਆਮ ਲੋਕਾਂ ਨੂੰ ਦੱਬਣ ਲੱਗ ਪੈਂਦਾ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਪਾਵਰ ਹੰਗਰੀ ਲੋਕੀ ਹੁੰਦੇ ਆ, ਉਹ ਕੁਰਸੀ ਦੇ ਨਾਲ ਬਹਿ ਕੇ ਉਹਨਾਂ ਨੂੰ ਲੱਗਦਾ ਕਿ ਅਗਲੀ ਵਾਰੀ ਕਿਤੇ ਕੁਰਸੀ ਨਾ ਚਲੇ ਜੇ, ਤੇ ਉਹਨਾਂ ਨੂੰ ਇੰਡਸਟਰੀਲਿਸਟ ਤੇ ਉਹਨਾਂ ਦੇ ਪੈਸਿਆਂ ਦੀ ਲੋੜ ਹੁੰਦੀ ਹੈ। ਸੋ ਪੈਸਾ ਜਿਹੜਾ ਉਹ ਇਲੈਕਸ਼ਨ ਜਿੱਤਣ ਵਾਸਤੇ ਚਾਹੀਦਾ ਹੁੰਦਾ, ਤੇ ਉਹ ਕਾਹਦੇ ਵਾਸਤੇ ਜਦੋਂ ਇੱਥੇ ਲੋਕੀ ਹੁੰਦੇ ਆ ਜਿਹੜੇ ਜਦੋਂ ਵਿਆਹ ਲੱਗਾ ਹੁੰਦਾ, ਮੈਂ ਤੇ ਕਹਿੰਦੀ ਇਲੈਕਸ਼ਨ ਦੇ ਟਾਈਮ ਦੇ ਉੱਤੇ ਪਲੇਟਾਂ ਸੱਜ ਕੇ ਜਾਂਦੀਆਂ ਨੇ, ਕੋਈ ਸੂਟ ਲੈ ਰਿਹਾ ਆ, ਕੋਈ ਆਟੋ ਰਿਕਸ਼ਾ ਲੈ ਰਿਹਾ ਹੈ, ਕੋਈ ਲੈਂਟਰ ਪਵਾ ਰਿਹਾ। ਇਹਦੇ ਵਿੱਚ ਮੈਂ ਇਕੱਲਾ ਪੋਲੀਟੀਸ਼ੀਅਨਸ ਨੂੰ ਗਲਤ ਨਹੀਂ ਕਰੂੰਗੀ, ਉਹਦੇ ਵਿੱਚ ਲੋਕੀ ਵੀ ਓਨੇ ਜ਼ਿੰਮੇਵਾਰ ਹੈ ਜਿਹੜੇ ਕਰਪਟ ਲੋਕਾਂ ਨੂੰ ਬਣਾਉਂਦੇ ਨੇ, ਕਿਉਂਕਿ ਉਸ ਟਾਈਮ ਦੇ ਉੱਤੇ ਜੇ ਪੈਸੇ ਨਾ ਲੈਣ ਤੇ ਨਾ ਹੀ ਇਹਨਾਂ ਨੂੰ ਪੈਸੇ ਖਾਣੇ ਪੈਣ। ਸੋ ਇਹ ਆਲ ਟੂਗੇਦਰ ਇਹਨਾਂ ਦੀ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵੇਂ ਹੱਥਾਂ ਨਾਲ ਵੱਜਦੀ ਹੈ, ਉਹ ਉਦੋਂ ਵੱਜਦੀ ਹੁੰਦੀ ਹੈ।
ਮਤਲਬ ਕਹਿਣ ਦਾ ਮਤਲਬ ਵੀ ਸਾਡੇ ਜਜ਼ਬਾਤਾਂ ਉੱਤੇ ਲక్ష్ਮੀ ਜਿਹੜੀ ਉਹ ਭਾਰੀ ਪੈ ਗਈ ਹੈ।
ਐਬਸੋਲੂਟਲੀ ਪੈਂਦੀ ਹੈ। ਔਰ ਉਹ ਤੁਸੀਂ ਵੋਟਾਂ ਦੇ ਦੌਰਾਨ ਦੇਖਦੇ ਹੀ ਹੋ, ਹਰ ਕੋਈ ਬੰਦਾ ਥਾਲੀ ਸਜਾ ਕੇ ਲੈ ਕੇ ਜਾਂਦਾ ਹੈ।
ਕਿ ਕਿਤੇ ਸੂਟ ਹੈ, ਕਿਤੇ ਈ ਰਿਕਸ਼ੇ ਹੈ, ਕਿਤੇ ਲੈਂਟਰ ਹੈ, ਕਿੰਨਾ ਪੈਸਾ ਵੰਡਿਆ ਜਾਂਦਾ ਹੈ, ਕਿਤੇ ਸ਼ਰਾਬ ਹੈ। ਕੋਈ ਲੋਕੀ ਤੇ ਆਪਣਾ ਜ਼ਮੀਰ ਜਿਹੜਾ ਸ਼ਰਾਬ ਦੀ ਬੋਤਲ ਪਿੱਛੇ ਵੀ ਵੇਚ ਦਿੰਦੇ ਆ। ਸੋ ਅਸੀਂ ਤੇ ਬੋਲਦੇ ਰਹਿੰਦੇ ਆ, ਬੋਲਦੇ ਰਹਿੰਦੇ ਆ, ਪਰ ਮੈਨੂੰ ਇਹ ਲੱਗਦਾ ਵੀ ਕਦੀ ਤੇ ਸਮਝ ਆਊਗੀ, ਕਦੀ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪਊਗੀ। ਅਸੀਂ ਸਾਡਾ ਕੰਮ ਹੈ ਬੋਲਣਾ, ਬਾਕੀ ਇਹਨਾਂ ਦਾ ਕੰਮ ਹੈ ਇਹਦੇ ਉੱਤੇ ਅਮਲ ਕਰਨਾ। ਮੈਨੂੰ ਇਹ ਲੱਗਦਾ ਵੀ ਆਪਣੀ ਜਿਹੜੀ ਆਪਾਂ ਕਿੰਨੇ ਕੁ ਜਾਣੇ ਇੱਥੇ ਖੜੇ ਆ, ਜਿੰਨੇ ਜਾਣੇ ਹੋਣੇ ਚਾਹੀਦੇ ਸੀਗੇ ਇੱਥੇ, ਜਿੰਨੇ ਵੀ ਖੜੇ ਨੇ ਨਾ, ਇਹ ਜਾਗਦੀਆਂ ਜ਼ਮੀਰਾਂ ਵਾਲੇ ਲੋਕੀ ਖੜੇ ਨੇ, ਜਿਨ੍ਹਾਂ ਦੇ ਜ਼ਮੀਰ ਜਾਗਦੇ ਨੇ, ਜਿਹੜੇ ਸੱਚੀ ਲੋਕੀ ਪੰਜਾਬ ਵਾਸਤੇ ਚਿੰਤਿਤ ਨੇ, ਪੰਜਾਬ ਦੇ ਪਾਣੀ ਨੂੰ ਲੈ ਕੇ ਚਿੰਤਿਤ ਨੇ, ਪਰ ਜਿਹੜੇ ਬਾਕੀ ਨੇ ਉਹ ਸਾਰੇ ਘਰਾਂ ਦੇ ਵਿੱਚ ਬੈਠੇ ਨੇ।
ਨਹੀਂ, ਇਹ ਜਿਹੜੇ ਘਰਾਂ 'ਚ ਬੈਠੇ ਆ, ਤੁਹਾਨੂੰ ਕੀ ਲੱਗਦਾ ਵੀ ਇਹ ਮਰੀਆਂ ਜ਼ਮੀਰਾਂ ਵਾਲੇ ਜਿਹੜੇ ਅੱਜ ਨਹੀਂ ਆਏ?
ਐਬਸੋਲਿਊਟਲੀ ਮਰੀਆਂ ਜ਼ਮੀਰਾਂ ਵਾਲੇ ਨੇ। ਉਹਨਾਂ ਨੂੰ ਇਹ ਲੱਗ ਰਿਹਾ ਕਿ ਅਸੀਂ ਇੱਥੇ ਪਤਾ ਨਹੀਂ ਕਿਉਂ ਧੁੱਪੇ ਬੈ ਖੜੇ ਹੋ ਕੇ ਸਾਨੂੰ ਮਜ਼ਾ ਆ ਰਿਹਾ ਹੈ, ਜਦ ਕਿ ਅਸੀਂ ਸਾਰਿਆਂ ਦੇ ਪਾਣੀ ਵਾਸਤੇ ਗੱਲ ਕਰ ਰਹੇ ਹਾਂ, ਸਾਰਿਆਂ ਦੇ ਵਾਤਾਵਰਣ, ਕਿਉਂਕਿ ਵਾਤਾਵਰਣ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਸਾਡੇ ਗੁਰੂ ਸਾਹਿਬ ਨੇ ਵੀ ਇਹੀ ਕਿਹਾ ਆ, ਪਵਨ, ਧਰਤੀ, ਪਾਣੀ, ਇਹ ਤਿੰਨ ਚੀਜ਼ਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਇਹਨਾਂ ਨੂੰ ਗੰਦਲਾ ਕਰ ਲਾਂਗੇ, ਇਹਨਾਂ ਨੂੰ ਖਤਮ ਕਰ ਲਾਂਗੇ, ਤੇ ਫਿਰ ਸਾਡਾ ਵੀ ਇੱਥੇ ਰਹਿਣਾ ਮੁਸ਼ਕਿਲ ਹੋ ਜਾਊਗਾ।
ਅੱਛਾ ਮੈਡਮ, ਬਹੁਤ ਵੱਡੀ ਗੱਲ ਹੈ, ਇਸ ਵੇਲੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਹੋ, ਪੁਲਿਸ ਪ੍ਰਸ਼ਾਸਨ ਦੇਖ ਰਹੇ ਪ੍ਰੋਟੈਸਟ ਕਰਨ ਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਲਓ ਜੀ, ਇੱਧਰ
ਦੇਖੋ ਜੀ, ਇਹ ਸਾਡੀ ਡੈਮੋਕ੍ਰੇਸੀ ਦਾ ਆਧਾਰ ਹੈ।
ਮੈਡਮ ਮਾਨ ਨੇ ਆਪਣੇ ਬਿਆਨ ਦਿੱਤੇ ਆ ਜੀ।
ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, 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 ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਬਾਈ ਗਾ, ਸਾਡੇ ਸਾਧਨ ਆ, ਜੇ ਖਤਮ ਹੋ ਗਿਆ ਤੁਹਾਡੀ ਜ਼ਿੰਮੇਵਾਰੀ ਆ। ਨਾ ਤੇਰਾ ਮੈਂ ਜਾਣਦਾ ਆ ਵੇ ਬਾਈ। ਮੇਰੀ ਸਕੂਟਰੀ ਰੱਖੀ ਆ ਉੱਥੇ, ਠੀਕ ਆ? ਸਕੂਟਰੀ ਆ, ਸਕੂਟਰੀ। ਗੱਡੀ ਤੇ ਮੁਰਦਾਬਾਦ, ਮੁਰਦਾਬਾਦ।
ਪ੍ਰਸ਼ਾਸਨ ਵੱਲੋਂ ਹੋਰ ਗ੍ਰਿਫਤਾਰੀ ਕਰ ਲਈ ਗਈ ਆ। ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਆਏ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ ਪ੍ਰਸ਼ਾਸਨ ਵੱਲੋਂ ਤੇ ਧੱਕਾ ਮੁੱਕੀ ਹੋ ਰਹੀ ਆ। ਬੀਕੇਯੂ ਦੁਆਬਾ ਤੋਂ ਲੱਗਦੇ ਆ ਇਹ ਵੀਰ ਆਪਣੇ, ਇਹਨਾਂ ਤੋਂ ਬੀਕੇਯੂ ਦੁਆਬਾ ਦੇ ਝੰਡੇ ਆ। ਵੀਰ ਆਏ ਸੀ ਇੱਥੇ ਤੇ ਪ੍ਰਸ਼ਾਸਨ ਨੇ ਗ੍ਰਿਫਤਾਰ ਕਰ ਲਿਆ।
ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ, ਥੋੜਾ ਜਿਹਾ ਹਿਸਾਬ ਨਾਲ।
ਨਹੀਂ, ਪਿਆਰ ਨਾਲ ਤੁਸੀਂ ਅੰਦਰ ਵਾੜਦੇ ਆ, ਪਿਆਰ ਨਾਲ ਸਾਡੇ ਨਾਲ ਉੱਥੇ ਚੱਲ ਪਓ ਤੁਸੀਂ। ਗੱਲ ਤਾਂ ਇੱਕੋ ਹੀ ਆ, ਉੱਥੇ ਚੱਲ ਪਓ ਪਿਆਰ ਨਾਲ।
ਸਾਹ ਸਾਹੀ ਹੋਏ ਪਏ ਆ ਕਿਸਾਨ ਆਗੂ, ਕਿਉਂਕਿ ਅਹ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਆ। ਸੋ ਲੁਧਿਆਣੇ ਦੇ ਵੇਰਕਾ ਪਲਾਂਟ ਦੇ ਜਿਹੜੇ ਮੌਜੂਦਾ ਹਾਲਾਤ ਆ, ਬੀਕੇਯੂ ਬੀਕੇਯੂ ਦੁਆਬਾ ਦੇ ਆਗੂ ਸਾਹਿਬਾਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਆ। ਉਧਰ ਰਾਜੇਵਾਲ ਸਾਹਿਬ ਸੀਗੇ, ਉਹਨਾਂ ਨਾਲ ਵੀ ਆਲੇ ਦੁਆਲੇ ਘੇਰਾ ਪੈ ਗਿਆ ਸੀ ਪ੍ਰਸ਼ਾਸਨ ਦਾ।
ਆਏ ਆ ਜੀ, ਕੀ ਹੋ ਰਿਹਾ? ਜੇ ਤੇ ਦੋ ਚਾਰ ਬੰਦੇ ਨੇ ਗ੍ਰਿਫਤਾਰ ਕਰ ਲਏ, ਇਹ ਭੀੜ ਨਹੀਂ ਘਟਣੀ। ਤੇ ਪੂਰੇ ਪੰਜਾਬ ਤੋਂ ਖੁੱਲਾ ਸੱਦਾ ਵਾ, ਪੂਰਾ ਪੰਜਾਬ ਆ ਰਿਹਾ। ਹੁਣ ਕਿਸੇ ਨੇ ਪਿੱਛੇ ਨਹੀਂ ਹਟਣਾ, ਕਿਉਂਕਿ ਹੁਣ ਗੱਲ ਆ ਗਈ ਸਾਡੇ ਪਾਣੀ ਤੇ। ਸਾਡਾ ਪਾਣੀ ਦੇ ਵਿੱਚ ਜਿਹੜਾ ਜ਼ਹਿਰ ਘੋਲ ਰਿਹਾ, ਇਹ ਬਾਬੇ ਨਾਨਕ ਦੇ ਟਾਈਮ ਦਾ ਪਾਣੀ ਦਾ ਮੁੱਦਾ ਚੱਲਦਾ ਆ ਰਿਹਾ। ਜਦੋਂ ਉਦੋਂ ਦਾ ਨਹੀਂ ਕੋਈ ਹਟਿਆ ਪਿੱਛੇ, ਤਾਂ ਹੁਣ ਕਿਸੇ ਨੇ ਨਹੀਂ ਹਟਣਾ।
Thank you ਭਰਾ ਜੀ। ਕਿੱਥੇ ਪੰਮੇ? ਪੰਮੇ ਕਿੱਥੇ ਕਿੱਥੇ ਕਿੱਥੇ? ਤੁਹਾਨੂੰ ਕੀ ਲੱਗਦਾ ਹੈ ਵੀ ਬਾਰਾਂ ਵਜੇ ਦਾ ਟਾਈਮ ਸੀ, ਹਜੇ ਤਾਈਂ ਪਹੁੰਚਣ ਨਹੀਂ ਦਿੱਤਾ ਗਿਆ, ਕ- ਕੀ ਕਾਰਨ ਹੋ ਸਕਦਾ?
ਕਾਰਨ ਦਾ ਤੁਹਾਨੂੰ ਪਤਾ ਹੀ ਆ, ਪੰਜਾਬ ਸਰਕਾਰ ਵੱਲੋਂ ਪਹਿਲੇ ਦਿਨ ਹੀ, ਇਹ ਅੱਜ ਦਾ ਨਹੀਂ ਹੋਇਆ। ਤੁਸੀਂ ਦੇਖ ਹੀ ਸਕਦੇ ਹੋ ਕਿੱਥੇ ਇਹਨਾਂ ਨੂੰ ਚਾਰ ਬੰਦੇ ਦੀਂਦੇ ਆ, ਉੱਥੇ ਇਹ ਗੈਸਵਾਰੀ ਪਾ ਦਿੰਦੇ ਆ। ਸਾਡੀ ਵੀ ਇਹਨਾਂ ਨੇ ਗੈਸਵਾਰੀ ਪਾ ਦੀ ਸੀ, ਜਦੋਂ ਉਸ ਤੋਂ ਬਾਅਦ ਸਾਡੀ ਪੱਗ ਲਾਹੀ ਗਈ ਇਹਨਾਂ ਵੱਲੋਂ। ਹੈਲੋ ਬਾਈ, ਕਿੱਥੇ ਹੋ?
ਤੇ ਭਾਜੀ ਕਿੱਥੋਂ ਆਏ ਤੁਸੀਂ?
ਸਾਡੇ ਵੀ ਪਿੱਛੇ ਪੁਲਿਸ ਪਈ ਆ ਬਈ, ਸਾਡੀ ਪੱਗ ਵੀ ਲਾਤੀ ਸੀ ਇਹਨਾਂ ਵੱਲੋਂ।
ਅੱਛਾ ਜੀ। ਤੇ ਅਹ, ਜਿੱਦਾਂ ਕਹਿੰਦੇ ਸੀਗੇ ਵੀ ਲੱਖੇ ਉਹਨਾਂ ਨੇ ਇੱਥੇ ਪਹੁੰਚਣਾ, ਅਹ, ਬ- ਅਹ, ਬਾਰਾਂ ਕੁ ਵਜੇ ਦਾ ਟਾਈਮ ਸੀ, ਹਜੇ ਦੋ ਚਾਰ ਮਿੰਟ ਪਏ ਆ, ਤੁਹਾਨੂੰ ਕੀ ਉਮੀਦ ਆ, ਆਉਣ ਦਿੱਤਾ ਜਾਊਗਾ ਉਹਨਾਂ ਨੂੰ ਕਿ ਨਹੀਂ?
ਕੋਸ਼ਿਸ਼ ਤਾਂ ਕਰਨਗੇ ਜੀ ਆਉਣ ਦੀ, ਬਾਕੀ ਕੁਝ ਕਹਿ ਨਹੀਂ ਸਕਦੇ ਹਲੇ।
ਹਾਂਜੀ ਹਾਂ, ਲੱਖੇ ਸਿਧਾਣੇ ਵੱਲੋਂ ਇਹ ਉਰੇ ਸੱਦਾ ਦਿੱਤਾ ਗਿਆ ਸੀ ਕਾਲੇ ਪਾਣੀ ਨੂੰ ਬੰਨ ਮਾਰਨ ਦਾ। ਅਸੀਂ ਸਾਰੇ ਜਥੇਬੰਦੀਆਂ ਉਰੇ ਨਿਹੰਗ ਸਿੰਘ ਬਾਬਾ ਰਾਜਾ ਰਾਜ ਬਾਬਾ ਹਵਾ ਤਰਨਦਲ ਜਥੇਬੰਦੀ ਸਾਰੀ ਆਈ ਹੋਈ ਆ, ਬਾਕੀ ਸਾਰੀ ਜਥੇਬੰਦੀਆਂ ਆਈਆਂ।
ਹਾਂਜੀ। ਅੱਛਾ ਅੱਛਾ ਜੀ।
ਗੱਲ ਗੱਲ ਪੰਜਾਬ ਸਰਕਾਰ ਵੱਲੋਂ ਬਹੁਤ ਧੱਕਾ ਕਰ ਰਹੀ ਆ।
ਉਧਰ ਫੇਰ ਨਿਹੰਗ ਫੌਜਾਂ ਦੇ ਜਿਹੜੇ ਨਿਹੰਗ ਫੌਜਾਂ ਫੇਰ ਬਾਹਰ ਆ ਗਈਆਂ ਗੱਡੀ ਚੋਂ, ਬਾਹਰ ਆਣ ਕੇ ਬਿਆਨ ਦੇ ਰਹੀਆਂ ਆਪਣੇ।
ਜਮਾਲਾ ਬਾਹਰ ਬੰਨੋ ਤੁਸੀਂ। ਉਹਨਾਂ ਨੇ ਧੱਕਾ ਮੁੱਕੀ ਮਾਰੀ, ਗੁੱਡੇ ਅਫਸਰਾਂ ਨੇ ਪੱਗ ਲਾਈ ਸਾਡੀ। ਅਸੀਂ ਚੜ੍ਹ ਵੀ ਜਾਂਦੇ ਗੱਡੀ ਵਿੱਚ, ਅਸੀਂ ਹੁਣ ਗੱਡੀ ਵਿੱਚ ਚੜ੍ਹਦੇ ਸੀ। ਪਹਿਲਾਂ ਅਸੀਂ ਸ਼ਾਂਤੀ ਵਿੱਚ ਸੀ, ਅਸੀਂ ਹੁਣ ਵੀ ਸ਼ਾਂਤੀ ਵੇਲਾ। ਮੈਂ ਸਾਡੀ ਗਾੜੀ ਪੈ ਗਈ ਸੀ, ਸਾਡੀ ਪੱਗ ਲਾਈ ਸੀ।
ਉਧਰ ਵੀ ਕੁਛ ਹੋ ਗਿਆ ਬਈ। ਉਧਰ ਕਰੇ ਗੱਡੀ ਲੱਗ ਗਈ ਆ ਬਈ, ਗੱਡੀ ਲੱਗ ਗਈ ਆ। ਰੋਲਾ ਗੋਲਾ ਹੀ ਆ ਬਈ। ਨਿਹੰਗ ਸਿੰਘ ਫੌਜਾਂ ਪਹੁੰਚ ਗਈਆਂ ਧਰਨੇ ਦੇ ਵਿੱਚ।
ਰਾਜਾ ਰਾਜ ਸਿੰਘ ਆ, ਉਹ ਉਹਨਾਂ ਵੱਲੋਂ ਸਾਰੇ ਨਿਹੰਗ ਸਿੰਘ ਉਰੇ ਪਹੁੰਚੇ ਹੋਏ ਆ। ਅਸੀਂ ਹੁਣ ਲੱਖੇ ਸਿਧਾਣੇ ਦੇ ਕੋਲੇ ਬੰਨ ਲਾਉਣ ਦੇ
ਕਿਵੇਂ ਦੇਖਦੇ ਹੋ ਪ੍ਰਸ਼ਾਸਨ ਵੀ ਆ ਰਿਹਾ ਹੁਣ ਤੁਹਾਨੂੰ
ਪ੍ਰਸ਼ਾਸਨ ਹੁਣ ਭਗਵੰਤ ਮਾਨ ਸਰਕਾਰ ਵੱਲੋਂ
ਕਿਹੜੀ ਜਗ੍ਹਾ ਆਏ ਹੋ ਭਾਜੀ ਇਸ ਟਾਈਮ, ਕਿਹੜੀ ਜਗ੍ਹਾ?
ਅਸੀਂ ਲੱਖੇ ਸਿਧਾਣੇ ਨੂੰ ਇਹ ਬਹੁਤ ਸ਼ਰੇਆਮ ਧੱਕਾ ਕਰ ਰਹੇ ਆ।
ਲੋ
ਇਹ ਪਾਣੀ ਅਸੀਂ ਇਕੱਲਾ ਆ ਧੱਕਾ, ਸ਼ਰੇਆਮ ਧੱਕਾ।
ਉਹ ਵੀ ਅਰੈਸਟ ਕਰ ਲਿਆ,
ਤਾਂ ਨਾਲ ਦੀ ਨਾਲ ਦੇਖ ਸਕਦੇ ਹੋ ਇੱਥੇ ਨਿਹੰਗ ਸਿੰਘ ਫੌਜਾਂ ਪਹੁੰਚੀ ਨੇ ਨੇ ਬਾਬਾ ਰਾਜਾ ਰਾਜ ਸਿੰਘ।
ਮੀਡੀਆ ਨੂੰ ਪਰੇ ਕਰ ਰਿਹਾ ਹੈ, ਮੀਡੀਆ ਨੂੰ ਪਰੇ ਕੀਤਾ ਜਾ ਰਿਹਾ। ਨਿਹੰਗ ਫੌਜਾਂ ਅ ਦੇਖ ਲਓ ਜੀ, ਇੱਧਰ ਨਿਹੰਗ ਫੌਜਾਂ ਪਹੁੰਚ ਗਈਆਂ ਆ ਤੇ ਉਹਨਾਂ ਨੂੰ ਵੀ ਘੇਰਾ ਪਾ ਲਿਆ, ਮੀਡੀਆ ਨੂੰ ਲਾਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਗੱਲ ਪਾਣੀ ਦੀ ਆ, ਪਾਣੀ ਅਸੀਂ ਇਕੱਲਾ ਅਸੀਂ ਨਹੀਂ ਪੀਣਾ, ਪੁਲਿਸ ਵਾਲਿਆਂ ਨੇ ਵੀ ਪੀਣਾ। ਮੈਂ ਭਗਵੰਤ ਮਾਨ ਨੂੰ ਕਹਿਣ ਚੱਲਿਆ, ਭਗਵੰਤ ਮਾਨ।
ਰਾਜੇਵਾਲ ਸਾਹਿਬ ਉਹ ਵੀ ਪਹੁੰਚੇ ਆ।
ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ।
ਜੀ।
ਆਲਰੇਡੀ ਇੱਕ ਰਿਪੋਰਟ ਨੇ, ਇੱਕ ਸਟੱਡੀ ਨੇ ਪੰਜਾਬ ਨੂੰ ਕੈਂਸਰ ਸਟੇਟ ਡਿਕਲੇਅਰ ਕਰ ਦਿੱਤਾ ਹੋਇਆ ਹੈ।
ਜੀ।
ਤੇ ਜਿਹੜਾ ਕੁਝ ਸਰਕਾਰ ਕਰ ਰਹੀ ਹੈ, ਕੈਂਸਰ ਕਰਨ ਨਾਲ ਲੋਕਾਂ ਨੂੰ ਮਾਰਨ ਦਾ ਸੁਨੇਹਾ ਹੈ।
ਜੀ, ਤੁਹਾਡੀ ਜਥੇਬੰਦੀ ਦਾ ਸਪੋਰਟ ਪੂਰਾ ਰਹੇਗਾ ਨਾਲ ਬੰਦੇ ਤੁਹਾਡੇ ਆ ਰਹੇ ਜਥੇਬੰਦੀ ਦੇ ਵੀ? ਤੁਹਾਡੀ ਜਥੇ ਤੁਹਾਡੀ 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 ਜਥੇਬੰਦੀ ਦਾ ਸਪੋਰਟ ਕਿਵੇਂ ਜਿਹਾ ਹੈਗਾ ਸਰ ਅੱਜ? ਤੁਹਾਡੀ ਜਥੇਬੰਦੀ ਦਾ ਕਿਵੇਂ ਸਪੋਰਟ ਹੈਗਾ?
ਮੋਰਚਾ ਲੱਗੇਗਾ ਸਰ, ਮੋਰਚਾ ਲੱਗੇਗਾ ਇੱਥੇ।
ਤਾਂ ਕੱਲੇ ਨੂੰ ਪਤਾ ਨਹੀਂ। ਅੱਛਾ ਜੀ, ਹੁਣ ਤੁਹਾਡਾ ਕੀ ਅਗਲਾ ਕਦਮ ਰਹੇਗਾ? ਤੁਸੀਂ ਵੀ ਜਾਓਗੇ ਨਾਲ?
ਭਾਜੀ, ਮਾੜਾ ਪਿੱਛੇ ਨੂੰ ਆ ਜਾਓ ਨਾ, ਪੱਗ ਆ ਰਹੀ ਵਿੱਚ ਭਾਈ, ਪੱਗ ਆ ਰਹੀ ਤੁਹਾਡੀ ਵਿੱਚ।
ਪੱਗ ਤਾਂ ਫਿਰ ਆਉਣੀ ਬੰਨੀ ਵੀ ਆ, ਪੱਗ ਤਾਂ ਆਉਣੀ ਹੋਊ ਬਾਈ।
ਹਾਂਜੀ ਹਾਂਜੀ।
ਸਿੰਘ ਰਾਜੇਵਾਲ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਇਸ ਵੇਲੇ ਮੋਰਚੇ ਵਿੱਚ ਪਹੁੰਚੇ ਆ ਤੇ ਉਹ ਬਿਆਨ ਦੇ ਰਹੇ ਆ ਆਪਣੇ ਤੇ ਮੀਡੀਆ ਸਾਰਾ ਉਹਨਾਂ ਤੋਂ ਬਾਈਟ ਲੈ ਰਿਹਾ ਵਾ।
ਕਿਸਾਨ ਜਥੇਬੰਦੀਆਂ ਦਾ
ਸਰ, ਪੁਲਿਸ ਮੌਕੇ ਤੇ ਡਿਟੇਨ ਕਰ ਰਹੀ ਆ।
ਜਥੇ ਸਰ, ਕਿਸਾਨ ਜਥੇਬੰਦੀਆਂ ਦਾ ਸਮਰਥਨ ਹੈਗਾ?
ਸਾਨੂੰ ਹੈਗਾ ਜੀ, ਹੈਗਾ ਹੈਗਾ।
ਪੁਲਿਸ ਪੁਲਿਸ ਦੇ ਵੱਲੋਂ ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ ਮੌਕੇ ਤੇ।
ਪਤਾ ਜੀ, ਇਹੀ ਕੁਝ ਹੋਣਾ ਸੀ। ਸਰਕਾਰ
ਸਰਕਾਰ ਧੱਕਾ ਕਰ ਰਹੀ ਹੈ, ਬਹੁਤ ਮਾੜੀ ਗੱਲ ਹੈ ਜੀ।
ਤੁਹਾਨੂੰ ਲੱਗਦਾ ਪੁਲਿਸ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ ਰਿਹਾ?
ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ।
ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ ਅਸੀਂ, ਫਿਰ ਵੀ ਸਾਨੂੰ ਅਰੈਸਟ ਕੀਤਾ ਜਾ ਰਿਹਾ।
ਔਰ ਚਾਹੁੰਦੀ ਹੈ ਵੀ
ਪੁਲਿਸ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ ਰਿਹਾ?
ਪੁਲਿਸ, ਮੈਂ ਮੈਂ ਪੁਲਿਸ ਤੇ ਕਿਉਂ ਕਮੈਂਟ ਕਰਾਂ ਜੀ? ਉਹ ਤਾਂ ਸਰਕਾਰ ਹੈ, ਸਰਕਾਰ ਦੇ ਕਹੇ ਤੇ ਕੰਮ ਕਰਦੇ, ਸਾਡੇ ਕਹਿਣ ਤੇ ਥੋੜਾ ਕੰਮ ਕਰਦੇ ਹੋ।
ਰਾਜੇਵਾਲ ਸਾਹਿਬ, ਆਮ ਲੋਕਾਂ ਨੂੰ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਉਹਨਾਂ ਨੂੰ ਆਟੋ ਤੋਂ ਲਾਹ ਲਾਹ ਕੇ ਲਿਜਾ ਰਹੇ ਆ।
ਵੀਡੀਓ ਬੜੀ ਵਾਇਰਲ ਹੋ ਰਹੀ ਆ, ਉਹ ਆਪ ਇਸ ਮਸਲੇ ਤੇ ਬੜੇ ਗਰਮ ਰਹੇ ਨੇ। ਉਹ ਤੇਜਾ ਰੁਹੇਲਾ ਪਿੰਡ ਦੀ ਗੱਲ ਕਰਦੇ ਰਹੇ ਨੇ, ਉਹ ਲੁਧਿਆਣੇ ਦੀ ਗੱਲ ਕਰਦੇ ਰਹੇ ਆ, ਪਰ ਅੱਜ ਜਦੋਂ ਮੋਰਚੇ ਦੀ ਗੱਲ ਸੀ ਤਾਂ ਅੱਜ ਦੇਖ ਰਹੇ ਆ ਵੀ ਆਮ ਲੋਕੀ ਵੀ ਨਿਕਲਦੇ ਆ, ਉਹਨਾਂ ਨੂੰ ਵੀ ਲਗਾਤਾਰ ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ, ਮੋਰਚੇ ਵਾਲਿਆਂ ਨੂੰ ਵੀ ਡਿਟੇਨ।
ਮੈਂ ਬੜੀ ਸਿੱਧੀ ਸਪਸ਼ਟ ਸ਼ਬਦਾਂ 'ਚ ਗੱਲ ਕੀਤੀ ਹੈ ਵੀ ਅੱਜ ਦੇ ਹਾਲਾਤ ਨੇ ਸਾਬਤ ਕਰਤਾ ਵੀ ਪੰਜਾਬ ਸਰਕਾਰ ਚਾਹੁੰਦੀ ਹੈ ਕੈਂਸਰ ਨਾਲ ਲੋਕ ਮਰ ਜਾਣ। ਔਰ ਪੰਜਾਬ ਦੇ ਪਾਰਲੀਮੈਂਟ ਜਿਹੜੀ ਲੇਟੈਸਟ ਰਿਪੋਰਟ, ਇੱਕ ਸਟੱਡੀ ਪੇਸ਼ ਹੋਈ ਹੈ, ਜਿਹਦੇ ਮੁਤਾਬਕ ਅ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰ ਸੀ। ਤੇ ਇੱਥੇ ਲੁਧਿਆਣਾ
ਇੱਧਰ ਜਾਣੇ ਭਰਾ, ਸਤਿ ਸ਼੍ਰੀ ਅਕਾਲ ਭਾਈ। ਭਾਜੀ, ਇਹ ਕਿਹੜੀ ਜਗ੍ਹਾ ਤੋਂ ਹੈ ਭਾਜੀ? ਤੇ ਭਾਜੀ, ਇਹ ਕੀ ਹਾਲਾਤ ਲੱਗ ਰਹੇ ਇਸ ਵੇਲੇ ਤੁਹਾਨੂੰ?
ਹਾਲਾਤ ਬਾਈ ਤੈਨੂੰ ਦੇਖ ਸਾਹਮਣੇ ਹੀ ਆ,
ਸਾਹਮਣੇ ਹੀ ਆ ਹਾਲਾਤ।
ਮਤਲਬ ਅਰੈਸਟ ਕੀਤੇ ਜਾ ਰਹੇ ਬੰਦੇ?
ਹਾਂ ਹਾਂ ਬਾਈ।
ਤੇ ਇੱਧਰ
ਜਿਹੜਾ ਕੰਮ ਕਰਨਾ ਉਹ ਤਾਂ ਕਰਾਉਂਦੇ ਨਹੀਂ ਬਾਈ।
ਹਾਂ, ਇਹ ਤਾਂ ਗੱਲ ਹੈ।
ਤੇ ਆਹ ਸਰਕਾਰ ਨਾਲ ਰਲੀ ਹੋਈ ਆ।
ਹਾਲਾਤ ਦੇਖ ਲਓ ਜੀ ਇਸ ਵੇਲੇ ਲੁਧਿਆਣਾ ਦੇ ਵੇਰਕਾ ਚੌਂਕ ਦੇ। ਸੋ ਮੀਡੀਆ ਵਾਲੇ ਵੀ ਵੀਰ ਆਪਣੇ ਕਵਰੇਜ ਕਰਦੇ ਹੋਏ ਤੇ ਤੇ ਰਾਜੇਵਾਲ ਸਾਹਿਬ ਨੂੰ ਨਹੀਂ ਅਜੇ ਤਾਈਂ ਗ੍ਰਿਫਤਾਰ ਕੀਤਾ। ਬਾਕੀ ਤੇ ਜਿਹੜਾ ਵੀ ਆਉਂਦਾ ਆ ਬੋਲਦਾ ਉਹਨੂੰ ਕਰੀ ਜਾਂਦੇ ਆ, ਪਰ ਰਾਜੇਵਾਲ ਸਾਹਿਬ ਨੂੰ ਮੌਕਾ ਦਿੱਤਾ ਜਾ ਰਿਹਾ ਹੈ ਆਪਣੀ ਸਪੀਚ ਦੇਣ ਦਾ।